ਉਹਨੇ ਕਿੱਧਰ ਚਲਾ ਗਿਆ?
ਸਰ।
ਬੁਲਾ ਲਓ। ਸੂਟ ਪੂਰੇ ਹੋ ਜਾਣ, ਉਹੀ ਹੈ, ਅੰਦਰ ਕੇ ਸੂਟ ਪੂਰੇ ਹੋ ਜਾਣ।
ਕਿੱਥੇ ਰਹਿੰਦੇ ਸੀ ਪਹਿਲਾਂ? ਹੈ?
ਚਲ ਜਾ ਦੇ। ਚੱਲ ਵੀ ਬਲ। ਥੋੜਾ ਪਿੱਛੇ ਕਰ ਬੋਲਦੇ। ਪੱਪੂ ਦੇਖੀਏ।
ਥੋੜਾ ਸਾ।
ਇੱਕ ਮਿੰਟ, ਇੱਕ ਮਿੰਟ।
ਕੋਈ ਨਾ, ਹੱਲ ਨਹੀਂ ਲੈ।
ਕਰ ਲੈ, ਕਰ ਲੈ, ਕਰ ਲੈ, ਆਰਾਮ ਨਾਲ ਟਾਈਮ ਕਰਨ ਦੇ ਹੋਰ ਹੋਰ ਜਿੰਨਾ ਘੰਟਾ ਹੋਰ ਬਣਾਉਣਾ।
Thank you, thank you sir.
ਠੀਕ ਹੈ, ਓਕੇ ਭਾਈ, ਚਲੋ। ਆਪਣਾ ਇੱਕ ਸਿਟੀ का था, हाँ जी बराड़ साहब।
ਹਾਂਜੀ। ਦਾ ਡਕਾਲਾ ਚੌਂਕੀ 'ਚ ਪੈਂਦਾ ਹੈਗਾ ਇੱਕ ਪਿੰਡ ਦੇਵੀ ਨਗਰ, ਉੱਥੇ ਸਾਨੂੰ ਪਤਾ ਲੱਗਿਆ ਸੀਗਾ 29 ਤਰੀਕ 28 ਤਰੀਕ ਦਾ ਵਕੂਆ ਹੈਗਾ, ਜਿਸ 'ਚ ਸਵਰਨ ਸਿੰਘ ਪੁੱਤਰ ਗੁਰਮੁਖ ਸਿੰਘ ਸੀਗੇ, 68 ਸਾਲ ਇਹਨਾਂ ਦੀ ਉਮਰ ਸੀਗੀ। ਇਹਨਾਂ ਦਾ ਇੱਕ ਅਮਰਜੀਤ ਸਿੰਘ, ਸੌਰੀ, ਇਹਨਾਂ ਦਾ ਜਿਹੜਾ ਹੈਗਾ ਹੈ, ਇਹਨਾਂ ਸਾਨੂੰ ਰੁੱਕਾ ਮਿਲਿਆ ਸੀਗਾ ਕਿ ਇਹਨਾਂ ਦੀ ਡੈਥ ਹੋ ਗਈ ਹੈ ਰਜਿੰਦਰਾ ਹਸਪਤਾਲ, ਜਿਸ ਤੇ ਫਿਰ ਅਸੀਂ ਇਹਨਾਂ ਦੇ ਬੇਟੇ ਦੇ ਬਿਆਨ ਤੇ ਮਰਡਰ ਦਾ ਪਰਚਾ ਦਿੱਤਾ ਸੀਗਾ ਤੇ ਇਹ ਬਰਖਿਲਾਫ ਹੋਇਆ ਹੈ ਮੁਖਵੀਰ ਸਿੰਘ ਤੇ ਕੁਲਦੀਪ ਸਿੰਘ, ਇਹ ਪਿਓ ਪੁੱਤ ਨੇ। ਇੱਕ ਦੀ ਉਮਰ ਹੈਗੀ ਹੈ 65 ਸਾਲ, ਬੇਟੇ ਦੀ ਹੈਗੀ ਹੈ 25 ਕੁ ਸਾਲ।
ਐਡਰੈਸ ਕੀ ਹੈ ਜੀ?
ਇਹ ਦੇਵੀ ਨਗਰ ਦੇ ਹੀ ਨੇ। ਇਹਨਾਂ ਦਾ ਐਕਚੁਅਲੀ ਪੰਚਾਇਤੀ ਥਾਂ ਨੂੰ ਲੈ ਕੇ ਪਿੰਡ 'ਚ ਰੌਲਾ ਸੀਗਾ, ਉਸ ਤੇ ਹੀ ਬਸ ਗਾਲੀ ਗਲੋਚ ਹੋਈ ਮੌਕੇ ਤੇ ਤੇ ਡੰਡਾ ਮਾਰ ਕੇ ਫਿਰ ਇਹ ਭੱਜ ਗਏ ਸੀਗੇ ਮੌਕੇ ਤੋਂ। ਤੇ ਸਾਡੀ ਪਸਿਆਣਾ ਤੇ ਇਹਨਾਂ ਦੀ ਸੁਪਰਵਿਜ਼ਨ ਹੇਠ ਡਕਾਲਾ ਇੰਚਾਰਜ ਨੇ ਇਹਨਾਂ ਦੋਨਾਂ ਨੂੰ ਰਾਉਂਡ ਅਪ ਕੀਤਾ, ਫੜਿਆ ਤੇ ਇਹਨਾਂ ਦੀ ਫਿਰ ਅਰੈਸਟ ਪਾਈ ਅਸੀਂ।
ਹੋਰ ਮੁਲਜ਼ਮ ਇੱਥੇ ਹੈ?
ਦੋ ਹੀ ਮੁਲਜ਼ਮ ਸੀਗੇ ਜੀ, ਦੋਨੋਂ ਅਰੈਸਟ ਨੇ।
ਤੇ ਡੀਆਈਜੀ ਸਾਹਿਬ ਪਟਿਆਲਾ ਰੇਂਜ, ਐਸਐਸਪੀ ਸਾਹਿਬ ਪਟਿਆਲਾ ਤੇ ਸਾਡੇ ਐਸਪੀ ਇਨਵੈਸਟੀਗੇਸ਼ਨ ਤੇ ਐਸਪੀ ਪੀਬੀਆਈ ਯੋਗੇਸ਼ ਸਰ ਤੇ ਜਸਬੀਰ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਸਾਡੇ ਕੋਲ ਕੰਪਲੇਂਟ ਆਈ ਸੀਗੀ, ਜਿਸ 'ਚ ਸਾਨੂੰ ਪਤਾ ਲੱਗਿਆ ਸੀਗਾ ਕਿ ਮਨੀਸ਼ ਕੁਮਾਰ ਨਾਮ ਦਾ ਵਿਅਕਤੀ, ਜਿਹਦਾ ਛੋਟਾ ਨਾਮ ਮਾਹੀ ਹੈ, ਉਹ ਮਿਸਿੰਗ ਸੀਗਾ 3 ਤਰੀਕ ਦੀ ਰਾਤ ਤੋਂ, 3 ਅਪ੍ਰੈਲ ਦੀ ਰਾਤ ਤੋਂ। ਤੇ ਇਸ 'ਚ ਅਸੀਂ 346 ਦਾ ਪਰਚਾ ਦਿੱਤਾ ਸੀਗਾ ਇਨੀਸ਼ੀਅਲੀ ਤੇ ਇਹਦੀ ਉਮਰ ਸੀਗੀ 25 ਸਾਲ, ਜਿਸ 'ਚ ਅਸੀਂ ਇਹਦੀ ਟੈਕਨੀਕਲ ਇੰਟੈਲੀਜੈਂਸ ਰਾਹੀਂ ਇਹਨੂੰ ਟਰੇਸ ਕੀਤਾ, ਇਹਦੇ ਕਿਹਦੇ ਨਾਲ ਗੱਲਬਾਤ ਹੋ ਰਹੀ ਸੀਗੀ ਸਾਰਾ ਅਸੀਂ ਦੇਖਿਆ ਤੇ ਉਹਦੇ ਬੇਸਿਸ ਤੇ ਤਫਤੀਸ਼ ਦੌਰਾਨ ਸਾਨੂੰ ਪਤਾ ਲੱਗਿਆ ਕਿ ਇਹਦੀ ਜਿਹੜਾ ਹੈਗਾ ਇਹਦਾ ਮਰਡਰ ਹੋ ਚੁੱਕਿਆ ਹੈ। ਤੇ ਜਿਸ 'ਚ ਅਸੀਂ ਫਿਰ ਹੁਣ ਸੈਪਟੈਂਬਰ ਦੇ ਮਹੀਨੇ 'ਚ ਅਸੀਂ ਵਾਧਾ ਜੁਰਮ ਕੀਤਾ ਜਦੋਂ ਸਾਨੂੰ ਪਤਾ ਲੱਗਿਆ, ਤੇ ਇਸ 'ਚ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਨਾਮ ਹੈਗੇ ਨੇ ਸਤਨਾਮ ਸਿੰਘ ਉਰਫ ਪ੍ਰਿੰਸ, ਵੜੈਚਾ ਪੱਤੀ ਦਾ ਰਹਿਣ ਵਾਲਾ ਹੈਗਾ, ਜਗਜੀਤ ਸਿੰਘ ਹੈਗਾ ਛੋਟੀ ਮਾਜਰੀ ਦਾ ਤੇ ਅੰਮ੍ਰਿਤਪਾਲ ਸਿੰਘ ਇਹ ਹੈਗਾ ਘੜਾਮਾ ਪੱਤੀ ਦਾ। ਇਹਨਾਂ ਦੀ ਉਮਰ ਹੈਗੀ ਹੈ 20 ਸਾਲ ਤੋਂ ਲੈ ਕੇ 25 ਸਾਲ ਤੱਕ ਦੀ। ਤੇ ਇਹਨਾਂ ਦਾ ਜਿਹੜਾ ਆਪਸ 'ਚ ਰੰਜਿਸ਼ ਸੀਗੀ, ਉਹ ਇਹ ਸੀਗੀ ਕਿ ਜਿਹੜਾ ਮਾਹੀ ਸੀਗਾ, ਉਹਨਾਂ ਨੇ ਇਹਨਾਂ ਦੇ ਪੈਸੇ ਉਧਾਰ ਲਿੱਤੇ ਸੀਗੇ ਜਿਹੜੇ ਉਹ ਮੋੜ ਨਹੀਂ ਰਿਹਾ ਸੀਗਾ, ਜਿਸ 'ਚ ਇਹ ਮੰਗਣ ਗਏ ਸੀਗੇ ਉਹ ਤੋਂ ਪੈਸੇ, ਤਾਂ ਇਹਨਾਂ ਨੇ ਜਦੋਂ ਉਹਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਹਨਾਂ ਨੇ ਉਹਨੂੰ ਨਹਿਰ 'ਚ ਸਿੱਟਤਾ ਸੀਗਾ ਭਾਖੜਾ 'ਚ। ਬਾਕੀ ਤਫਤੀਸ਼ ਸਾਡੀ ਜਾਰੀ ਹੈ। 4 ਮਹੀਨੇ ਪੁਰਾਣਾ ਵਕੂਆ ਹੈਗਾ, ਅਸੀਂ ਗੋਤਾਖੋਰਾਂ ਨੂੰ ਲਾਇਆ ਸੀਗਾ, ਬਟ ਵੈਸੇ ਸਾਇੰਟੀਫਿਕਲੀ ਦੇਖੀਏ ਤਾਂ ਡੈੱਡ ਬੋਡੀ ਦਾ ਮਿਲਣਾ ਹੁਣ ਨਹੀਂ ਪੋਸੀਬਲ।
ਕਿਆ ਮਤਲਬ ਇਹਨੂੰ ਮਾਰਨੇ ਕੇ ਬਾਅਦ ਭਾਖੜਾ 'ਚ ਗੇਰਿਆ, ਕਿੱਥੇ, ਕੋਈ ਦੱਸਿਆ ਇਹਨਾਂ ਨੂੰ?
ਹਾਂਜੀ, ਇਹਨਾਂ ਨੇ ਮਾਰਿਆ ਹੀ ਇਸੇ ਤਰੀਕੇ ਨਾਲ, ਮਤਲਬ ਭਾਖੜਾ 'ਚ ਹੀ ਸਿੱਟਿਆ ਡਾਇਰੈਕਟਲੀ।
ਕੋਈ ਲੋਕੇਸ਼ਨ ਦੱਸੀ ਇਹਨਾਂ ਨੇ ਕਿੱਥੇ ਗੇਰ ਰਹੇ ਸੀ?
ਹਾਂਜੀ, ਇਹ ਲੋਕੇਸ਼ਨ ਜਿਹੜੀ ਹੈਗੀ ਹੈ ਆਪਣਾ ਜਿਹੜੀ ਅਗਰਵਾਲ ਗਊਸ਼ਾਲਾ ਹੈਗੀ ਹੈ, ਉਹਦੇ ਨੇੜੇ ਹੈਗੀ ਹੈ।
ਮੈਮ, ਕਿੰਨੇ ਪੈਸੇ ਉਹਨਾਂ ਨੇ?
ਹਾਂਜੀ?
ਕਿੰਨੇ ਕੁ ਪੈਸਿਆਂ ਦਾ?
ਥੋੜਾ ਜਿਹਾ ਹੀ ਸੀਗਾ ਜੀ, 2000 ਰੁਪਏ ਦਾ, ਜ਼ਿਆਦਾ ਨਹੀਂ।
2000 ਰੁਪਏ ਲੈਣੇ ਸੀ ਇਹਨਾਂ ਨੇ ਉਸ ਤੋਂ?
ਹਾਂਜੀ।
ਉਹ ਬੰਦਾ ਸਮਾਣੇ ਦਾ ਹੀ ਸੀ ਮੁੰਡਾ ਉਹ ਵੀ?
ਜਿਹੜਾ ਮਰਨ ਵਾਲਾ ਹੈ?
ਹਾਂ।
ਹਾਂਜੀ।